ਮੇਰਾ ਨਾਮ ਨਿੱਕਾ ਸਿੰਘ ਹੈ ਜੀ। ਇਹ ਜਾਮਣਾ ਮੈਂ ਲਈਆਂ ਹੋਈਆਂ ਠੇਕੇ ਤੇ ਜੀ। ਇਹ 25 ਬੂਟੇ ਆ ਜੀ, 40,000 ਰੁਪਏ ਦੇ ਲਏ ਹੋਏ ਆ ਜੀ। ਸੀਜ਼ਨ ਵਧੀਆ ਜੀ, ਜੇ ਤਾਂ ਮੀਂਹ ਨਾ ਪਵੇ ਤਾਂ ਸੀਜ਼ਨ ਵਧੀਆ, ਜੇ ਮੀਂਹ ਮੂੰਹ ਦੋ ਚਾਰ ਪੈ ਜਾਣ ਤਾਂ ਫਿਰ 10 ਗ੍ਰੇਡ ਇੱਕ ਬੂਟੇ ਤੋਂ ਮੰਨ ਕੇ ਚੱਲੋ ਵੱਡੇ ਬਣ ਜਾਂਦੇ ਆ, ਜੇ ਸਹੀ ਸਾਂਭ ਸੰਭਾਲ ਹੋ ਜਾਏ ਤਾਂ ਸਾਰੀ।
ਹੂੰ
ਮਿਹਨਤ ਬਹੁਤ ਜ਼ਿਆਦਾ ਹੈ ਜੀ। ਮਿਹਨਤ ਤਾਂ ਬਸ 50 ਫੁੱਟ ਪੌੜੀ ਲੱਗੀ ਹੋਈ ਹੈ ਜੀ, ਉਹ ਲਾ ਕੇ ਤੋੜਦੇ ਆ ਜੀ।
ਹੂੰ
ਤੋੜਨ ਤੋਂ ਬਾਅਦ ਛਾਂਟਾ ਛੰਟਾਈ ਕਰਕੇ ਇਹਨੂੰ ਬਸ ਬਠਿੰਡੇ ਭੇਜ ਦਿੰਦੇ ਹਾਂ ਜਾਂ ਕਿਤੇ ਦਿੱਲੀ ਭੇਜ ਦਿੰਦੇ ਹਾਂ, ਜਿੱਥੇ ਮੰਨ ਕੇ ਚੱਲੋ ਭਾਅ ਮਿਲਦਾ ਜੀ।
ਹੂੰ ਕੀ ਚੱਲ
ਕੱਲ੍ਹ ਹੁਣ 60-70 ਰੁਪਏ ਕਿੱਲੋ ਹੈ ਜੀ।
ਹੂੰ ਤੇ ਇਹਦੀ
ਦੀਵਾਲੀ ਵੇਲੇ ਟੱਕ ਟੁੱਕ ਲੱਗ ਜਾਂਦੇ ਆ ਜੀ, ਜਾਂ ਮੰਨ ਕੇ ਚੱਲੋ ਗੋਡੀ ਗੁੱਡੀ ਕਰਕੇ ਮੰਨ ਕੇ ਆਪਾਂ ਪਾ ਦਾਂਗੇ ਤਾਂ ਮਾਲ ਸਹੀ ਹੋ ਜਾਊਗਾ ਜੀ, ਜੇ ਨਾ ਕੋਈ ਮਿਹਨਤ ਕਰਾਂਗੇ ਤਾਂ ਫਿਰ।
ਹੂੰ
ਇਸ ਅਲੱਗ-ਅਲੱਗ ਵਰਾਇਟੀਆਂ ਬਣਾ ਕੇ, ਜਿਵੇਂ ਮੋਟੀ ਵੱਖਰੀ ਆ, ਬਰੀਕ ਵੱਖਰੀ ਆ, ਜਿਹੜੀ ਛਾਂਟ ਰਹਿ ਜਾਂਦੀ ਉਹ ਵੱਖਰੀ ਰਹਿ ਜਾਂਦੀ ਹੈ ਜੀ।
ਹੂੰ
ਉਹ ਵੀ ਮੰਨ ਕੇ ਚਲੋ ਉਹ ਵਿਕ ਜਾਂਦੀ ਹੈ ਛਾਂਟ ਵੀ ਜੀ। ਉਹ ਮੰਨ ਕੇ ਚਲੋ ਗਿੜਕਾਂ ਗੁੜਕਾਂ ਕੱਢ ਕੇ ਵਿਕ ਜਾਂਦੀ ਹੈ ਜੀ, ਪੰਸਾਰੀ ਵਾਲੇ ਲੈ ਲੈਂਦੇ ਆ ਜੀ।
ਗਿੜਕਾਂ ਕੰਮ ਆਉਂਦੀਆਂ ਬਾਈ?
ਹਾਂਜੀ ਹਾਂਜੀ, ਪੰਸਾਰੀ ਵਾਲਿਆਂ ਨੂੰ ਮੰਨ ਕੇ ਸੁਕਾ ਕੇ ਜੀ, ਸੁਕਾ ਕੇ ਵੇਚੀਆਂ ਜਾਂਦੀਆਂ ਜੀ।
ਠੀਕ।
ਇਹ ਸਹੀ ਤਾਂ 4-5 ਸਾਲ 'ਚ ਲੱਗ ਪੈਂਦਾ, ਕੋਈ ਲੰਮਾ ਸਮਾਂ ਵੀ ਲੱਗ ਜਾਂਦਾ, 7 ਸਾਲ ਵੀ ਲੱਗ ਜਾਂਦੇ ਆ ਜੀ, ਨਹੀਂ ਤਾਂ 5 ਸਾਲਾਂ ਬਾਅਦ ਲੱਗ ਪੈਂਦਾ ਜੀ।
ਹੂੰ
ਇਹ ਟੱਕ ਦੀਵਾਲੀ ਵੇਲੇ ਲੱਗਦੇ ਆ ਜੀ, ਦੀਵਾਲੀ ਵਾਲੇ ਮਹੀਨੇ ਜਦੋਂ ਮਰਜ਼ੀ ਮੰਨ ਕੇ ਲਾ ਸਕਦਾ।
ਹੂੰ
ਇਹਦੇ ਨਾਲ ਕੋਈ ਕਹਿੰਦੇ ਆ ਵੀ ਮੰਨ ਕੇ ਚੱਲੋ ਵੀ ਜਾਮਣ ਵੱਧ ਲੱਗ ਜਾਂਦੀ ਹੈ ਜੀ।
ਹੂੰ
ਮੀਂਹ ਨਾਲ ਮੰਨ ਕੇ ਜਦੋਂ ਕੱਚਾ ਮਾਲ ਹੁੰਦਾ ਜੀ, ਜਿਵੇਂ ਜਾਮਣ ਲੱਗਣ ਲੱਗ ਗਈ, ਜਿਹੜਾ ਕੱਚਾ ਮਾਲ ਹੁੰਦਾ ਜਦੋਂ ਮੀਂਹ ਪੈ ਜਾਂਦਾ, ਇਹ ਮੰਨ ਕੇ ਚੱਲੋ ਇੱਕ ਮੀਂਹ ਪੈ ਗਿਆ, ਦੋ ਮੀਂਹ ਪੈ ਗਏ, ਤਿੰਨ ਮੀਂਹ ਪੈ ਗਏ, ਵੀ ਯਾਨੀ ਕਿ ਮੋਟਾ ਹੋ ਜਾਂਦਾ ਮਾਲ ਬਹੁਤ,
ਹੂੰ
ਸਾਈਜ਼ ਬਹੁਤ ਵਧੀਆ ਬਣ ਜਾਂਦਾ ਜਾਮਣ ਦਾ, ਸਾਫ ਸਫਾਈ ਆ ਜਾਂਦੀ ਹੈ।
ਕੋਈ ਦਿਖਾਓ ਮਤਲਬ ਸਾਡੇ ਦਰਸ਼ਕਾਂ ਨੂੰ ਕਿਹੋ ਜਿਹੀਆਂ ਹੈਗੀਆਂ ਜਾਮਣਾਂ ਇਹ। ਉੱਪਰ ਚੱਕ ਕੇ ਦਿਖਾ ਦਿਓ।
ਚਲੋ ਕੋਈ
ਥੋੜ੍ਹਾ ਹੋਰ ਉੱਪਰ।
ਹਾਂ, ਮੀਂਹ ਪੈਣ ਨਾਲ ਹੋ ਜਾਂਦੀਆਂ ਜੀ।